啊，哥哥、uh，可以跟各位哥哥。 ਸੰਗ ਹਮ ਕੋ ਬਣਾਈ ਸਗਲ ਸੰਗ ਹਮ ਕੋ ਬਣਾਈ ਸਗਲ ਸੰਗ ਹਮ ਕੋ ਬਣਾਈ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਧੰਨ ਧੰਨ ਗੁਰਦ੍ਰੰਤ ਸਾਹਿਬ ਜੀ ਧੰਨ ਧੰਨ ਗੁਰਗ੍ਰੰਥ ਸਾਹਿਬ ਜੀ ਸਿਰ ਜਮੇ ਤਾਂ ਜਾਵੇ ਰਸਕੀਸ ਦੇ ਨਾਮ ਦਾ ਮੇਰ ਜਾਵੇ ਤਾਂ ਜਾਵੇ ਮੇਰਾ ਸਕੀਸ ਦੇ ਨਾ ਜਾਵੇ ਜੋ ਤਾ ਪ੍ਰੇਮ ਖਿਲਨ ਕਾ ਚਾਓ ਜੋ ਤਾ ਪ੍ਰੇਮ ਖਿਲਨ ਕਾ ਚਾਓ ਜੋ ਕੋ ਪ੍ਰੇਮ ਕੇ ਸਿਰ ਤਰ ਤਲੀ ਗਲੀ ਮੇਰੀ ਆਓ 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 ਮਾਰਗ ਪੈਰ ਤੇਰੀ ਜੈ ਇੱਕ ਮਾਰਗ ਪੈਰ ਤੇਰੀ ਜੈ ਮਾਰਗ ਪੈਰ ਤੇਰੀ ਇਹ ਕਾਣ ਨਾ ਕੀਜੈ ਸਿਰ ਦੀ ਕਾਣ ਨਾ ਕੀਜੈ ਦੀਜੈ ਕਾਣ ਨਾ ਕੀਜੈ ਸਿਰ ਦੀਜੈ ਕਾਣ ਨਾ ਕੀਜੈ ਜਰਨ ਇਸ ਨਗਰ ਦੀਆਂ ਇਸ ਇਲਾਕੇ ਦੀਆਂ ਸਿੱਖ ਸੰਗਤਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕੱਲ ਨੂੰ ਜਿਹੜਾ ਗੁਰਮਤ ਸਮਾਗਮ ਹੋਣਾ ਉਹਦੇ ਵਿੱਚ ਆਪਣੇ ਇਲਾਕੇ ਦਾ ਕੋਈ ਵੀ ਸਿੱਖ ਨਾ ਰਵੇ ਜਿਹੜਾ ਨਾ ਪਹੁੰਚੇ ਉੱਥੇ ਸਾਰਿਆਂ ਨੇ ਪਹੁੰਚਣਾ ਵਾ ਤੋਂ ਮੈਂ ਸੰਗਤ ਨੂੰ ਇਹ ਅਪੀਲ ਕਰਕੇ ਜਾਂਦਾ ਆਪਾਂ ਹਮੇਸ਼ਾ ਹੀ ਗੁਰੂ ਆਸਰਾ ਰੱਖਣਾ ਗੁਰੂ ਆਸਰੇ ਦੇ ਮੁਤਾਬਕ ਚੱਲਣਾ ਬਾਣੀ ਦੇ ਪੈਰੇ ਵਧਾਉਣੇ ਆ ਆਪਣੇ ਕੇਂਦਰੀ ਸਥਾਨ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਤੇ ਸਰਵਉੱਚ ਤਕਤ ਸ਼੍ਰੀ ਅਕਾਲ ਪੁਰਖ ਸਾਹਿਬ ਦੇ ਨਾਲ ਹਮੇਸ਼ਾ ਜੁੜੇ ਰਹਿਣਾ